ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਹੈਗਾ ਕੋਟ ਫੱਤਾ, ਬਾਈ ਗੁਰਪ੍ਰੀਤ ਸਿੰਘ ਕੋਟੜੇ ਵਾਲਿਆਂ ਦੇ ਘਰੋਂ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਜਿਹਦੇ ਵਿੱਚੋਂ ਤਿੰਨ ਟਰੈਕਟਰ ਵਿਕਾਊ ਨੇ ਤੇ ਦੋ ਬਾਈ ਕੋਲੇ ਗਾਵਾਂ ਵਿਕਾਊ ਹੈ। ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ ਵੀ ਕਿਹੜੇ ਕਿਹੜੇ ਮਾਡਲ ਹੈ, ਕਿੰਨਾ ਕਿੰਨਾ ਰੇਟ ਹੈ ਤੇ ਗਾਈਆਂ ਦਾ ਕਿਹੜਾ ਸੂਆ, ਕਿੰਨਾ ਦੁੱਧ ਆ, ਉਹਦੀ ਗੱਲਬਾਤ ਆਪਾਂ ਸਾਰੀ ਬਾਈਆਂ ਤੋਂ ਲਵਾਂਗੇ। ਬਾਈ ਦਾ ਜਿਹੜਾ ਘਰ ਹੈ ਕੋਟ ਫੱਤੇ ਤੋਂ ਭਾਈ ਬਖਤੌਰ ਦੇ ਵਿਚਾਲੇ ਜੇ ਖੇਤਾਂ ਦੇ ਵਿੱਚ ਘਰ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਆ ਜੀ ਮਹਿੰਦਰਾ ਛੇ ਸੌ ਪੰਜ ਡੀ ਆਈ, ਇਹਦੀ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ ਹਾਂ ਵੀ ਮਾਡਲ ਕਿਹੜਾ ਤੇ ਰੇਟ ਕੀ ਹੈ। ਕੱਲੀ ਕੱਲੀ ਚੀਜ਼ ਮਿੱਤਰੋ ਆਪਾਂ ਤੁਹਾਨੂੰ ਦਿਖਾਵਾਂਗੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਜੀ?
ਵਧੀਆ ਬਾਈ।
ਠੀਕ ਹੈ ਸਿਹਤਾਂ?
ਹਾਂ ਜੀ।
ਆਪਣਾ ਘਰ ਹੈਗਾ ਇਹ ਜਿਹੜਾ ਭਾਈ ਬਖਤੌਰ ਵਾਲਾ ਪੁਲ ਆ, ਹਨਾ?
ਹਾਂ, ਭਾਈ ਬਖਤੌਰ ਪੁਲ ਤੋਂ ਤੇ ਕੋਟ ਫੱਤੇ ਦੇ ਸੰਨ ਚ ਹੈ ਜੀ।
ਇਹ ਭਾਈ ਬਖਤੌਰ ਵਾਲੇ ਪੁਲ ਤੋਂ ਕਿਲੋ ਕਿਲੋਮੀਟਰ ਹੋਊ, ਹਨਾ?
ਕਿਲੋ ਡੇਢ ਕਿਲੋਮੀਟਰ ਹੋਊਗਾ ਜੀ।
ਡੇਢ ਕਿਲੋਮੀਟਰ, ਠੀਕ ਹੈ।
ਹਾਂ ਜੀ।
ਹੁਣ ਆਪਾਂ ਪਹਿਲਾ ਨੰਬਰ ਤੇ ਆਪਾਂ ਘਰੇਲੂ ਟਰੈਕਟਰ ਹੈ, ਕੋਈ ਵਪਾਰ ਦਾ ਕੰਮ ਤਾਂ ਨਹੀਂ?
ਨਹੀਂ ਨਹੀਂ, ਆਪਦੇ ਖੇਤੀ, ਤਿੰਨੇ ਭਾਈਆਂ ਤਿੰਨੇ ਭਾਈਆਂ ਦੇ ਟਰੈਕਟਰ ਸਾਡੇ।
ਨਹੀਂ ਨਹੀਂ, ਘਰੇਲੂ ਟਰੈਕਟਰ ਹੈ ਬਾਈ।
ਤਿੰਨੇ ਭਰਾਵਾਂ ਦੇ ਟਰੈਕਟਰ ਹੈ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਆਪਾਂ ਛੇ ਸੌ ਪੰਜ ਡੀ ਆਈ ਦੀ ਗੱਲ ਕਰੀਏ, ਕਿਹੜਾ ਮਾਡਲ ਹੈ ਜੀ ਇਹ?
ਇਹ ਦੋ ਹਜ਼ਾਰ ਤੇਈ ਮਾਡਲ ਹੈ ਜੀ, ਕਾਪੀ ਇਹਦੀ ਚੌਵੀ ਚ ਬਣੀ ਹੋਈ ਹੈ ਜੀ ਤੇ ਸੀ ਆਰ ਡੀ ਟਰੈਕਟਰ ਹੈ ਜੀ ਇਹ।
ਹਾਂਜੀ, ਠੀਕ ਹੈ, ਓਕੇ।
ਹਾਂ,
ਤੇ ਇੰਜਣ ਗੇਅਰ ਕੰਨੀਓ?
ਜਮਾ ਓਕੇ ਹੈ ਜੀ।
ਇੰਜਣ ਗੇਅਰ ਕੰਨੀਓ ਓਕੇ ਆ ਮਿੱਤਰੋ, ਤੁਸੀਂ ਦੇਖ ਸਕਦੇ ਹੋ ਬਹੁਤ ਸਾਫ਼ ਤੇਈ ਮਾਡਲ ਹੈ। ਕਾਪੀ ਬਾਈ ਕਹਿੰਦਾ ਵੀ ਹਾਂਜੀ ਸੋਲਾਂ ਸੌ ਘੰਟਾ ਚੱਲਿਆ।
ਸੋਲਾਂ ਸੌ ਘੰਟਾ ਚੱਲਿਆ ਬਾਈ, ਸੋਲਾਂ ਸੌ ਘੰਟਾ ਚੱਲਿਆ ਜੀ।
ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦਿਖਾਵਾਂਗੇ, ਕਿਉਂਕਿ ਤਸੱਲੀ ਵੈਸੇ ਤੁਸੀਂ ਫੇਰ ਖੁਦ ਕਰਨੀ ਹੈ, ਕਿਉਂਕਿ ਆਪਾਂ ਨੂੰ ਜ਼ਿਆਦਾਤਰ ਮਿੱਤਰੋ ਪਸ਼ੂਆਂ ਬਾਰੇ ਬਾਰੇ ਤਾਂ ਕਾਫੀ ਜਿਹੜੀ ਜਾਣਕਾਰੀ ਹੈ, ਪਰ ਟਰੈਕਟਰਾਂ ਤੇ ਮਸ਼ੀਨਰੀਆਂ ਬਾਰੇ ਨੌਲੇਜ ਆਪਾਂ ਘੱਟ ਰੱਖਦੇ ਹਾਂ, ਕਿਉਂਕਿ ਇਹ ਸਾਰੀ ਜਾਣਕਾਰੀ ਆਪਾਂ ਬਾਈਆਂ ਤੋਂ ਹੀ ਲਵਾਂਗੇ। ਇੰਜਣ, ਹਾਂਜੀ, ਬਠਿੰਡਾ ਨੰਬਰ ਹੈ।
ਬਠਿੰਡਾ ਨੰਬਰ ਆ ਗਿਆ ਜੀ, ਬਠਿੰਡਾ ਨੰਬਰ ਆ ਗਿਆ।
ਤੇ ਰੇਟ ਦੀ ਜੇ ਆਪਾਂ ਗੱਲ ਕਰੀਏ?
ਰੇਟ ਇਹਦਾ ਨੌ ਲੱਖ ਜੀ ਪੂਰਾ।
ਨੌ ਲੱਖ, ਓਕੇ।
ਹਾਂਜੀ।
ਤੇ ਦੂਜੇ ਨੰਬਰ ਤੇ ਆ ਗਿਆ ਸੋਨਾਲੀਕਾ, ਹਨਾ?
ਸੋਨਾਲੀਕਾ ਬਾਈ ਮਾਡਲ ਜੀ,
ਬਾਈ ਮਾਡਲ ਤੇ ਨੰਬਰ ਇਹ ਵੀ ਬਠਿੰਡੇ ਦਾ, ਹਨਾ?
ਬਠਿੰਡਾ ਬਠਿੰਡਾ ਨੰਬਰ। ਹਾਂਜੀ ਹਾਂਜੀ। ਇਹ ਟੌਪ ਮਾਡਲ ਚ ਆ ਗਿਆ ਸੱਤ ਸੌ ਪੰਜਾਹ।
ਇਹ ਸੱਤ ਸੌ ਪੰਜਾਹ ਟੌਪ ਮਾਡਲ,
ਹਾਂਜੀ ਹਾਂਜੀ।
ਚੇਂਜਰ ਗੇਅਰ।
ਚੇਂਜਰ ਗੇਅਰ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ, ਥ੍ਰੀ ਤੋਰਾ ਆ ਗਿਆ।
ਚੇਂਜਰ ਗੇਅਰ, ਠੀਕ ਹੈ। ਹਾਂ, ਦੁਬਾਰੇ ਦੱਸ ਦਿਓ ਕੀ ਕੁਛ ਹੋ ਗਿਆ।
ਚੇਂਜਰ ਆ ਗਿਆ ਜੀ, ਡਬਲ ਡਿਸਟ੍ਰੀਬਿਊਟਰ ਹੋ ਗਿਆ, ਥ੍ਰੀ ਚ ਤੋਰਾ ਆ ਗਿਆ ਇਹਦਾ।
ਠੀਕ ਹੈ।
ਹਾਂਜੀ ਹਾਂਜੀ।
ਮਾਡਲ ਕਿਹੜਾ?
ਮਾਡਲ ਬਾਈ ਜੀ।
ਬਾਈ।
ਹਾਂਜੀ। ਇਹ ਵੀ ਸਾਡੇ ਪਹਿਲੇ ਨਾਮ ਆਪਦੇ ਨਾਮ ਹੈ।
ਇਹ ਕਿੰਨੇ ਕਿੰਨੇ ਪੈਸੇ ਟਾਇਰ ਹੋਣਗੇ? ਟਾਇਰਾਂ ਟੂਰਾਂ ਬਾਰੇ ਵੀ ਜਾਣਕਾਰੀ ਦੇ ਦਿਓ।
ਇਹ ਤਾਂ ਮੰਨ ਕੇ ਚਲੋ ਜੀ ਪਚਾਨਵੇਂ ਅਠਾਨਵੇਂ ਪੈਸੇ ਪਏ ਆ।
ਮਗਰਲੇ ਮੂਹਰਲੇ, ਹਨਾ?
ਹਾਂਜੀ ਹਾਂਜੀ।
ਠੀਕ ਹੈ,
ਇਹਦੇ ਮੰਨ ਲਓ ਅੱਸੀ ਪਚਾਸੀ ਪੈਸੇ ਇਹਦੇ ਟਾਇਰ ਹੈਗੇ ਆ, ਪਚਾਸੀ ਤੋਂ ਬਾਹਰ ਹੀ ਹੋਣਗੇ।
ਓਕੇ, ਠੀਕ ਹੈ। ਇੰਜਣ ਗੇਅਰਾਂ ਗੁਰਾਂ ਦਾ ਸਾਰਾ ਕੁਛ ਓਕੇ ਓਕੇ ਓਕੇ।
ਹਾਂਜੀ ਹਾਂ, ਸਾਰੇ ਪਾਸੇ ਓਕੇ ਜੀ।
ਇਹਦਾ ਵੀ ਆਪਾਂ ਤੁਹਾਨੂੰ ਰੇਟ ਦੱਸਦੇ ਹਾਂ, ਕਿਉਂਕਿ ਵੀਡੀਓ ਥੋੜ੍ਹੀ ਜਿਹੀ ਜੇ ਇਕੱਲੀ ਇਕੱਲੀ ਜਾਣਕਾਰੀ ਲਵਾਂਗੇ ਤਾਂ ਮਿੱਤਰੋ ਵੱਡੀ ਬਣ ਜਾਣੀ ਹੈ, ਪਰ ਕਿਉਂਕਿ ਤਿੰਨ ਟਰੈਕਟਰ ਨੇ ਤੇ ਦੋ ਗਾਵਾਂ ਨੇ, ਵਿੱਚ ਹੀ ਆਪਾਂ ਸਾਰਾ ਕੁਝ ਇਕੱਠੇ ਹੀ ਦਿਖਾਵਾਂਗੇ। ਇਹਦਾ ਰੇਟ ਫਿਰ ਕੀ ਕਰਤਾ ਜੀ?
ਇਹਦਾ ਛੇ ਲੱਖ ਵੀਹ ਹਜ਼ਾਰ ਹੈ ਜੀ ਰੇਟ।
ਛੇ ਵੀਹ, ਉਹਦਾ ਨੌ ਲੱਖ, ਓਕੇ।
ਹਾਂਜੀ। ਉਹਦਾ ਨੌ ਲੱਖ, ਇਹਦਾ ਛੇ ਵੀਹ।
ਹੁਣ ਤੀਜੇ ਨੰਬਰ ਤੇ ਆ ਗਿਆ ਨਿਊ ਹਾਲੈਂਡ ਪਚਵੰਜਾ ਸੌ, ਇਹਦੇ ਕਿੰਨੇ ਕੁ ਪੈਸੇ ਟਾਇਰ ਹੈ?
ਇਹਦੇ ਟਾਇਰ ਹੋਣਗੇ ਜੀ ਸੱਤਰ ਪਝੱਤਰ ਤੋਂ ਬਸ ਅੱਸੀ ਦੇ ਵਿੱਚ ਜੀ ਲਾ ਲਓ।
ਸੱਤਰ ਪਝੱਤਰ। ਮਾਡਲ ਕਿਹੜਾ ਜੀ?
ਮਾਡਲ ਹੈਗਾ ਦਸ ਜੀ, Double distributor, three speed ਆ ਗਿਆ ਵੀ।
ਦਸ model. Okay, three speed, ਠੀਕ ਹੈ।
ਹਾਂਜੀ, ਇਹਦਾ ਨੰਬਰ ਮੁਕਤਸਰ ਦਾ ਆ ਗਿਆ ਜੀ।
ਓਕੇ, ਮੁਕਤਸਰ ਦਾ ਬਾਈ ਕਹਿੰਦਾ ਨੰਬਰ। ਕਿਹੜਾ ਮਾਡਲ ਆ ਗਿਆ ਇਹ?
ਇਹ ਦਸ ਮਾਡਲ ਜੀ।
ਦਸ ਮਾਡਲ, ਠੀਕ ਹੈ।
ਹਾਂਜੀ,
ਇਹਦਾ ਵੀ ਇੰਜਨ ਗੇਅਰ ਕਰਨੀ ਹੋ?
ਜਮਾ ਓਕੇ ਜੀ ਸਾਰਾ। ਇਹਦਾ ਪੰਪ ਵੀ ਓਰੀਜਨਲ ਨਾਲ ਦਾ, ਇੰਜਨ ਵੀ ਨਾਲ ਦਾ, ਗੇਅਰ ਵੀ ਨਾਲ ਦਾ, ਗਾਰੰਟੀ ਆ ਇਸ ਗੱਲ ਦੀ ਵੀ ਜੇ ਖੁੱਲੀ ਹੋਵੇ ਚੀਜ਼ ਇਹ।
ਓਕੇ, ਇਹਦਾ ਰੇਟ ਕੀ ਕਰਤਾ ਜੀ ਆਪਾਂ?
ਹਾਂਜੀ, ਇਹਦਾ ਕਿਰਾਇਆ ਚਾਰ ਲੱਖ ਸੱਠ ਹਜ਼ਾਰ।
ਇਹਦਾ ਚਾਰ ਸੱਠ ਹੈ, ਇਹਦਾ ਹੈਗਾ
ਹਾਂਜੀ, ਇਹਦਾ ਛੇ ਵੀਹ, ਉਹਦਾ ਨੌ ਜੀ ਪੂਰਾ।
ਛੇ ਵੀਹ ਤੇ ਉਹਦਾ ਨੌ ਲੱਖ। ਓਕੇ, ਤੇ ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਹੁਣ ਮਿੱਤਰੋ ਆਪਾਂ ਗਾਵਾਂ ਵੀ ਇਹ ਤੋਂ ਬਾਅਦ ਦਿਖਾ ਦਿੰਦੇ ਆ, ਤੇ ਜਿਹੜੇ ਭਰਾ ਨੂੰ ਲੋੜ ਹੋਵੇ ਤਾਂ ਕਰ ਸਕਦੇ ਹੋ ਮਿੱਤਰੋ ਸੰਪਰਕ। ਅੱਗੇ ਆ ਗਈ ਜੀ ਸਾਹੀਵਾਲ ਕ੍ਰੋਸ, ਵੱਡੇ ਕੱਦ ਕਾਠ ਵਾਲੀ। ਕਿੰਨਾ ਜਿਹੜਾ ਦੁੱਧ ਹੈ, ਕਿੰਨੇ ਦਿਨ ਸੂਣ ਦੇ ਵਿੱਚ ਬਾਕੀ ਨੇ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਠੰਡੀ ਸੀਲ ਬਾਰੇ ਜਾਣਕਾਰੀ ਦਿਓ ਪਹਿਲਾਂ ਤਾਂ ਜੀ।
ਕੰਡੀਸ਼ਨ ਠੀਕ ਹੈ ਜੀ, ਵਧੀਆ ਵਧੀਆ ਧਾਰ ਚੁੱਕਾ ਹੈਗਾ। ਹੁਣ ਸਾਡੇ ਤਾਂ ਬੁੜੀਆਂ ਚੋਂਦੇ ਆ, ਅਸੀਂ ਤਾਂ ਕੋਈ ਚੋਂਦੇ ਨਹੀਂ ਬੰਦੇ ਆਪ।
ਠੀਕ ਹੈ।
ਹਾਂ ਜੀ ਹਾਂ, ਵੀ ਦੁੱਧ ਬੁੜੀਆਂ ਦੱਸਦੀਆਂ ਸੋਲਾਂ ਲੀਟਰ ਤੋਂ ਲੈ ਕੇ ਅਠਾਰਾਂ ਵੀਹ ਲੀਟਰ ਤਾਈਂ ਦੇ ਜਾਂਦੀ ਹੈ, ਆਪ ਬਾਕੀ ਸਮਾਈ ਹੈ।
ਦੁੱਧ ਕਿੰਨਾ ਰਿਹਾ? ਸੂਆ ਹੁਣ ਮੰਨ ਲਾ ਵੀ ਤੀਜਾ ਸੂੰਦੀ ਆ?
ਤੀਜਾ ਸੂੰਦੀ ਹੈ ਜੀ।
ਹਾਂ, ਤੀਜਾ ਸੂਆ ਮਿੱਤਰੋ ਸੂੰਦੀ ਆ। ਸੋਲਾਂ ਸਤਾਰਾਂ ਲੀਟਰ ਬਾਈ ਕਹਿੰਦਾ ਵੀ ਦੂਜੇ ਸੂਏ ਦਾ ਦੁੱਧ ਸੀ। ਵੱਡੇ ਕੱਦ ਕਾਠ ਵਾਲੀ ਆ ਤੇ ਥਣਲੇ ਵੀ ਦੀ ਪੂਰੀ ਸਾਫ਼ ਹੈ। ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ?
ਦਿਨ ਇਹਦੇ ਤਿੰਨ ਤਰੀਕ ਨੂੰ ਦਿਨ ਪੂਰੇ ਹੋ ਜਾਣਗੇ ਨੌ ਮਹੀਨੇ।
ਤਿੰਨ ਤਰੀਕ ਨੂੰ।
ਹਾਂਜੀ, ਰੇਟ ਇਹਦਾ ਪਝੱਤਰ ਹਜ਼ਾਰ ਜੀ।
ਰੇਟ ਕੀ ਕਰਤਾ ਜੀ? ਤੋਰੋ ਇੱਕ ਵਾਰੀ ਮਾੜਾ ਤੋਰ ਕੇ ਦਿਖਾ ਦਿਓ।
ਤੋਰ।
ਰੇਟ ਪਝੱਤਰ ਆ ਜੀ, ਤਿੰਨ ਤਰੀਕ ਨੂੰ ਦਿਨ ਪੂਰੇ ਹੁੰਦੇ ਨੇ ਤੇ ਸੋਲਾਂ ਸਤਾਰਾਂ ਲੀਟਰ ਖੁੱਲ੍ਹਾ ਮਿੱਤਰੋ ਦੁੱਧ ਕੱਢਿਆ ਵਾ। ਤੇ ਮੋੜ ਲਓ ਜੀ, ਮੋੜ ਲਓ, ਬਸ ਮੋੜ ਲਓ। ਹਾਂ, ਜੇਕਰ ਕਿਸੇ ਦੋਸਤ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਤੇ ਬਿਆਸੀ ਇੱਕ ਸੌ ਚੌਵੀ। ਤੇ ਅੱਗੇ ਆ ਗਈ ਜੀ ਐਚ ਐਫ ਹਨਾ।
ਹਾਂਜੀ, ਕੱਚੇ ਇਹ ਸੱਤ ਅੱਠ ਤਰੀਕ ਨੂੰ ਨੌ ਮਹੀਨੇ ਹੋਣਗੇ ਪੂਰੇ।
ਇਹ ਮਤਲਬ ਕੱਚੀ ਬਾਹਲੀ ਲੱਗਦੀ ਹੈ ਨਾ। ਸੱਤ ਅੱਠ ਤਰੀਕ ਨੂੰ ਨੌ ਮਿਲਿਆ, ਘੱਟੋ ਘੱਟ ਜੀ ਮਿੱਤਰੋ ਦਸ ਬਾਰਾਂ ਪੰਦਰਾਂ ਦਿਨਾਂ ਦੀ ਕੱਚੀ ਹੈ। ਤੇ ਸੂਆ ਜੀ ਕਿਹੜਾ ਦਾ?
ਇਹ ਚੌਥਾ ਸੂਗੀ ਜੀ।
ਚੌਥਾ ਸੂਆ ਸੂੰਦੀ ਹੈ। ਤੇ ਕਿੰਨਾ ਕੁ ਜਿਹੜਾ ਇਹਨੇ ਦੁੱਧ ਕੱਢਿਆ ਵਾ?
ਦੁੱਧ ਇਹਨੇ ਬਾਈ ਤੇਈ ਲੀਟਰ ਚੌਵੀ ਲੀਟਰ ਤੇ ਕੱਢਿਆ ਜੀ।
ਬਾਈ ਤੇਈ ਲੀਟਰ, ਠੀਕ ਹੈ।
ਹਾਂ,
ਇਹਦਾ ਰੇਟ ਕੀ ਕਰਤਾ ਜੀ?
ਇਹਦਾ ਕਰ ਰਹੇ ਆ ਜੀ ਇੱਕ ਤੀਹ।
ਇੱਕ ਤੀਹ।
ਹਾਂ, ਮਾਣ ਤਾਣ ਹੋਊਗਾ ਜੀ।
ਮਾਣ ਤਾਣ ਹੋ ਜੂ ਦੋਨਾਂ ਚੋਂ? ਇਹ ਮਿੱਤਰੋ ਬਾਈ ਹਜੇ ਘੱਟੋ ਘੱਟ ਪੰਦਰਾਂ ਦਿਨ ਲੈਂਦੀ ਆ। ਬਾਈ ਤੇਈ ਲੀਟਰ ਜਿਹੜਾ ਇਹਦਾ ਦੁੱਧ ਕੱਢਿਆ ਵਾ ਤੇ ਇੱਕ ਵੀਹ ਮੁੱਲ ਹਨਾ, ਇੱਕ ਤੀਹ।
ਤੀਹ ਜੀ।
ਤੇ ਫੋਨ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਛੇ ਸੌ ਬਵੰਜਾ ਜੀ, ਛਿਆਸੀ ਪੰਜ ਚੌਦਾਂ।
ਚੁਰਾਨਵੇਂ ਛੇ ਬਵੰਜਾ ਛਿਆਸੀ ਪੰਜ ਚੌਦਾਂ। ਇੱਕ ਤਾਂ ਇਹ ਹੋ ਗਿਆ ਨੰਬਰ, ਦੋ ਬੋਲ ਦਿਓ।
ਹਾਂਜੀ, ਦੂਸਰਾ ਨੰਬਰ ਚੁਰਾਨਵੇਂ ਛੇ ਸੌ ਬਵੰਜਾ ਛਿਆਸੀ ਪੰਜ ਸੌ ਤੇਰਾਂ, ਇੱਕ ਤੇਰਾਂ ਇੱਕ ਚੌਦਾਂ।
ਇੱਕ ਚੌਦਾਂ। ਓਕੇ, ਧੰਨਵਾਦ।
ਹਾਂਜੀ ਹਾਂ।